ਦੇ ਰਾਤ ਜਦੋਂ ਪੁਲਿਸ ਵਾਲੇ ਵਾਹਨਾਂ ਦੀ ਰੋਕ ਕੇ ਕਰ ਰਹੇ ਸਨ ਚੈਕਿੰਗ ਤਾਂ ਅਚਾਨਕ ਇੱਕ ਆਟੋ ਨੂੰ ਰੋਕਿਆ ਗਿਆ ਜਿਸ ਨੂੰ ਦੇਖ ਕੇ ਪੁਲਿਸ ਵਾਲੇ ਵੀ ਹੈਰਾਨ ਹੋ ਗਏ ਜੀ ਹਾਂ ਖਰੜਾ ਟੋਲ ਪਲਾਜ਼ਾ ਦੇ ਉੱਤੇ ਪੁਲਿਸ ਵਿਭਾਗ ਦੇ ਕਰਮਚਾਰੀਆਂ ਵੱਲੋਂ ਦੇਰ ਰਾਤ ਨੂੰ ਵਾਹਨਾਂ ਦੀ ਚੈਕਿੰਗ ਕੀਤੀ ਜਾ ਰਹੀ ਸੀ ਇਸ ਦੌਰਾਨ ਉਹਨਾਂ ਇੱਕ ਆ ਰਹੇ ਆਟੋ ਨੂੰ ਰੋਕਿਆ ਤਾਂ ਉਸ ਨੂੰ ਦੇਖ ਕੇ ਉਹਨਾਂ ਦੇ ਵੀ ਹੋਸ਼ ਉੱਡ ਗਏ ਇਸ ਆਟੋ ਦੇ ਵਿੱਚ ਜਿਸ ਦੇ ਵਿੱਚ ਟੋਟਲ ਤਿੰਨ ਸਵਾਰੀਆਂ ਬਿਠਾਉਣ ਦੀ ਜਗ੍ਹਾ ਹੁੰਦੀ ਹੈ ਉਸ ਆਟੋ ਦੇ ਵਿੱਚ ਲਗਭਗ 20 ਸਵਾਰੀਆਂ ਬੈਠੀਆਂ ਸਨ ਜਿਸ ਨੂੰ ਦੇਖ ਕੇ ਇੱਕ ਵਾਰ ਤਾਂ ਪੁਲਿਸ ਵਾਲੇ ਵੀ ਹੱਕੇ ਬੱਕੇ ਰਹਿ ਗਏ ਜਿੱਥੇ ਕੁਝ ਨੇੜੇ ਖੜੇ ਵਿਅਕਤੀ ਹੱਸ ਰਹੇ ਸਨ ਉੱਥੇ ਪੁਲਿਸ ਵਾਲੇ ਗੁੱਸਾ ਵੀ ਕਰ ਰਹੇ ਸਨ ਤੇ ਇਹਨਾਂ ਨੂੰ ਸਮਝਾ ਰਹੇ ਸਨ ਕਿ ਤੁਸੀਂ ਆਪਣੀ ਤਾਂ ਜਾਨ ਜੋਖਮ ਵਿੱਚ ਪਾ ਹੀ ਰਹੇ ਹੋ ਦੂਜਿਆਂ ਦੀ ਜਾਨ ਵੀ ਜੋਖਮ ਵਿੱਚ ਪਾ ਰਹੇ ਹੋ ਸੋ ਪੁਲਿਸ ਮੁਲਾਜ਼ਮਾ ਨੇ ਇਸ ਆਟੋ ਚਾਲਕ ਜੋ ਕਿ ਟ੍ਰੈਫਿਕ ਨਿਯਮਾਂ ਦੀ ਉਲੰਘਣਾ ਕਰ ਰਿਹਾ ਸੀ ਉਸ ਦਾ ਚਲਾਨ ਕਰਕੇ ਉਸ ਦੇ ਹੱਥ ਵਿੱਚ ਫੜਾ ਦਿੱਤਾ ਤੇ ਅੱਗੇ ਤੇ ਵਾਰਨਿੰਗ ਦਿੱਤੀ ਹੈ ਕਿ ਉਹ ਕੇਵਲ ਤਿੰਨ ਸਵਾਰੀਆਂ ਨੂੰ ਹੀ ਆਪਣੇ ਆਟੋ ਦੇ ਵਿੱਚ ਬਿਠਾਉਣ। ਸੁਕੀਆ ਸਾਰਾ ਮਾਮਲਾ ਤੁਸੀਂ ਵੀ ਦੇਖੋ। ਸਰ ਇਹ ਕਿੰਨੇ ਬੰਦੇ ਜੀ ਕਾਟੋ 'ਚ ਇਹ? 20 ਬੰਦੇ ਜੀ। ਹਾਂਜੀ? 20 ਬੰਦੇ। ਇਹ ਇੱਕੋ ਆਟੋ 'ਚ ਇਹ? ਇੱਕੋ ਆਟੋ। ਇਹਨਾਂ ਦਾ ਫਿਰ ਕੀ ਕਾਰਵਾਈ ਹੋਈ ਜੀ? ਉਹ ਚਨਾਣ ਕਰਾਂਗੇ ਇਹਨਾਂ ਨੂੰ ਕਿੱਥੋਂ ਆ ਰਹੇ ਜੀ ਇਹ ਪਤਾ ਕੁਛ ਕਿੱਥੋਂ ਆ ਰਹੇ ਆ ਬਈ ਮੈਂ ਆ ਬੇਟੇ ਦੇ ਕਾਮਚਾਰੇ ਹਾਂ ਕੌਣ ਤੋਂ ਪਹਿਲੇ ਸੀ ਜਦੋਂ ਗ੍ਰੈਂਡ ਕਸਟਲਰ ਗ੍ਰੈਂਡ ਕਸਟਲਰ ਇਹ ਪਾਸ ਨੇ ਹਾਂ ਇਹ ਗ੍ਰੈਂਡ ਕਸਟਲਰ ਪਾਸਾ ਗ੍ਰੈਂਡ ਕਸਟਲਰ ਗ੍ਰੈਂਡ ਪੈਲੇਸ ਤੋਂ 250 ਰੁਪਏ ਦੇ ਕੋਲ 250 ਰੁਪਏ ਆਰਤੀ ਕਿਤੇ ਆਇਆ ट्रांसफर हां जस मतलब लाइक करा सिग्गी सात ओमीन तो रेफर कर 20 बंदे ਲਈ जगवीर कौन हां जी जगवीर ਜਿਹਦੇ ਪੈਰਾਉਟ ਹੋਜੀ ਹੋਜੀ ਰੋਸਾਨ ਸਤੇ ਰੇਕੋਰ ਨੇ 20 ਬੰਦੇ ਤੋਂ ਬਟਾਈ ਬੈਠਾ ਸਾਜੀ ਜਨਾਬ ਜਿਹੜਾ ਉੱਟ ਕਾਲ ਹੋ ਰਹੀ ਹੈ ਫੋਨ ਨੰਬਰ ਬੋਲ ਆਪਣਾ ਫੋਨ ਨੰਬਰ what about